ਪਹਿਲਾਂ ਕਹਿ ਸੌਰੀ, ਸੌਰੀ ਕਹਿ।
ਖੋਲ ਦੇ ਪੈ ਚੋਰੀਏ।
ਗਾਲ ਨਾ ਕੱਢ।
ਸੌਰੀ ਜਾਨ, ਸੌਰੀ ਵਾਲੇ।
ਉਧਰ ਜਾ ਕੇ ਸੌਰੀ।
ਖੋਲ ਦੇ ਪਾਗਲ, ਛੇਤੀ ਜਾਣਾ ਆਪਾਂ।
ਮੈਨੂੰ ਲੈ ਕੇ ਗਏ ਨਾਲ?
ਸੌਰੀ ਵੇਲਾ।
ਜਾਏਂਗਾ ਕਿਤੇ ਦਾ? ਮੇਰੀ ਸੌਂ ਖਾਈ, ਦੱਸ ਕੀ ਲੈ ਕੇ ਆਇਆ?
Sorry, sorry.
ਕੀ ਲੈ ਕੇ ਆਇਆ, ਦੱਸ?
ਹੈਂ?
ਕੀ ਲੈ ਕੇ ਆਇਆ?
ਕਹਿੰਦੀ ਕੀ ਲੈ ਕੇ ਆਇਆ? ਅਗਲਾ ਲਾਹਣਤਾਂ ਲੈ ਕੇ ਆਇਆ, ਲਾਹਣਤਾਂ ਰੱਖ ਲੋ ਹੁਣ ਕੋਲੇ। ਐਨੀ ਤਾਂ ਭੈਣ ਦੀ ਦਾਲ ਨਹੀਂ ਥੱਲੇ ਲੱਗਦੀ ਜਿੰਨਾ ਪਤੰਦਰਾ ਤੂੰ ਤਿਤਲੀ ਦੇ ਥੱਲੇ ਲੱਗਿਆ ਪਿਆ। ਤਿਤਲੀ ਨੇ ਤਾਂ ਤੈਨੂੰ ਕਲਹਿਰੀ ਮੋਰ ਬਣਾਇਆ ਪਿਆ, ਪਾਈ ਜਾ ਪਹਿਲਾਂ ਹੁਣ ਇਹਦੇ ਕੋਲੇ। ਹੁਣ ਕਈਆਂ ਨੂੰ ਭੁਲੇਖਾ ਪਈ ਜਾਂਦਾ ਵੀ ਤਿਤਲੀ ਦੇ ਘਰ ਵਾਲਾ ਜਮਾਂ ਤੇਰੇ ਵਰਗਾ, ਕਿਤੇ ਤੂੰ ਤਾਂ ਨਹੀਂ ਹੈਗਾ। ਉਹ ਬਾਈ ਮੈਂ ਨਹੀਂ ਹੈਗਾ, ਨਹੀਂ ਹੈਗਾ। ਲੈ ਮੇਰਾ ਹੱਥ ਦੇਖ ਲੋ, ਆ ਇੱਕ ਸਿੱਧੀ ਲਕੀਰੇ ਖਿੱਚੀ ਹੋਈ ਆ ਰੱਬ ਨੇ ਵੀ ਤੇਰੀ ਜ਼ਿੰਦਗੀ ਦੇ ਵਿੱਚ ਕੰਨਿਆ ਨਾਮ ਦਾ ਯੋਗ ਨਹੀਂ ਹੈਗਾ। ਜੇ ਆ ਕਲੈਰੀ ਮੋਰ ਦੀ ਜਗ੍ਹਾ ਤੇ ਕਿਤੇ ਮੈਂ ਹੁੰਦਾ, ਮੈਂ ਤਾਂ ਗੱਡੀ ਦੇ ਸਾਰੇ ਸ਼ੀਸ਼ੇ ਬੰਦ ਕਰਕੇ ਲੋਕ ਲਾ ਕੇ ਛੱਡ ਦਿੰਦਾ, ਆਪੇ ਬੈਠੀ ਰਹਿੰਦੀ ਗਰਮੀ ਦੇ ਵਿੱਚ ਵੀ ਆਹੋ।